ਇਸ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਤੁਸੀਂ ਥੰਬਨੇਲ ਇਹ ਪੜ੍ਹਿਆ ਹੋਣਾ, ਇਟਲੀ 'ਚ ਕੰਮ ਨਾ ਮਿਲਣ ਦੇ ਕਾਰਨ। ਇੱਥੇ ਆਪਾਂ ਨੂੰ ਕੰਮ ਕੱਚੇ ਬੰਦਿਆਂ ਨੂੰ ਤਾਂ ਨਹੀਂ ਮਿਲਦਾ। ਇਹ ਜਿਹੜੀ ਵੀਡੀਓ ਮੇਰੀ ਸਿਰਫ ਉਹਨਾਂ ਬੰਦਿਆਂ ਲਈ ਆ ਜਿਨ੍ਹਾਂ ਨੂੰ ਹਜੇ ਸਾਲ ਛੇ ਮਹੀਨੇ ਹੋਏ ਨੇ, ਤਾਂ ਹਜੇ ਜਿਹੜੇ ਆਉਣ ਦੀ ਤਿਆਰੀ ਕਰਦੇ ਆ ਉਹਨਾਂ ਵਾਸਤੇ ਨਵੀਆਂ ਗੱਲਾਂ ਨੇ ਸਾਰੀਆਂ। ਮੈਂ ਵੀ ਹਜੇ ਤੁਹਾਡੇ ਵਰਗਾ ਹੀ ਆ, ਮੈਨੂੰ ਕੋਈ ਬਾਹਲੇ ਸਾਲ ਨਹੀਂ ਹੋਏ, ਮੈਨੂੰ ਕੋਈ ਇੱਥੇ ਦੀ ਨੌਲੇਜ ਨਹੀਂ, ਜਾਣਕਾਰੀ ਕੋਈ ਬੋਲੀ ਨਹੀਂ ਆਉਂਦੀ ਇੰਨੀ। ਮੈਂ ਵੀ ਹਜੇ ਨੋਰਮਲ ਛੋਟੀਆਂ ਛੋਟੀਆਂ ਗੱਲਾਂ ਆਪਣੇ ਵੱਡੇ ਜਿਹੜੇ ਬਾਈ ਹੋਣੀ ਉਹਨਾਂ ਤੋਂ ਆਪਾਂ ਸਿੱਖਦੇ ਹਾਂ, ਗੱਲਾਂ ਪੁੱਛਦੇ ਹਾਂ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਕੱਚੇ ਬੰਦੇ ਨੂੰ ਕੰਮ ਕਿਉਂ ਨਹੀਂ ਮਿਲਦਾ, ਜਿਹੜੇ ਬੰਦੇ ਕੋਲੇ ਪੇਪਰ ਨਹੀਂ ਹੁੰਦੇ ਕਿਉਂ ਭਟਕਦੇ ਫਿਰਦੇ ਆ। ਮਾਲਕ ਅਗਰ ਕੱਚੇ ਬੰਦੇ ਨੂੰ ਰੱਖਦਾ, ਅਗਰ ਉਹਦੇ ਸੱਟ ਵੱਜ ਜਾਂਦੀ ਆ, ਬਾਈ ਚਾਂਸ ਵੱਡੀ ਸੱਟ ਵੱਜਦੀ ਆ, ਰੱਬ ਨਾ ਕਰੇ ਕਿਸੇ ਦੇ ਵੱਜੇ, ਅਗਰ ਸੱਟ ਵੱਜਦੀ ਵੀ ਆ ਤਾਂ ਉਹਨੂੰ ਹੋਸਪਿਟਲ ਲੈ ਕੇ ਜਾਣਾ ਤਾਂ ਮਾਲਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਉੱਥੇ ਪਹਿਲੀ ਗੱਲ ਤਾਂ ਹੋਸਪਿਟਲ ਦੇ ਵਿੱਚ ਪੇਪਰ ਮੰਗਣੇ ਆ ਬੰਦੇ ਦੇ ਪੇਪਰ, ਅਤੇ ਫਿਰ ਜਿਹੜੇ ਮਾਲਕ ਨੂੰ ਮਾਲਕ ਜਿਹੜਾ ਲੈ ਕੇ ਜਾਂਦਾ ਫਿਰ ਉਹਦੇ ਡਾਕੂਮੈਂਟ ਲੱਗਦੇ ਆ ਵੀ ਮੈਂ ਬੰਦਾ ਰੱਖਿਆ ਕੰਮ 'ਤੇ, ਟੈਕਸ ਵਗੈਰਾ ਕੀ ਪੇ ਕਰਦਾ, ਕਿੰਨੇ ਪੈਸੇ ਦਿੰਦਾ, ਇੱਦਾਂ ਦੀਆਂ ਚੀਜ਼ਾਂ ਕੁਛ ਜਿਹੜੀਆਂ ਪੁੱਛ ਗਿੱਛ ਹੋ ਸਕਦੀ ਆ। ਬਾਕੀ ਹਜੇ ਆਪਾਂ ਨੂੰ ਉਹ ਚੀਜ਼ਾਂ ਬਾਰੇ ਜ਼ਿਆਦਾ ਨਹੀਂ ਪਤਾ, ਪਰ ਜਦੋਂ ਬੰਦੇ ਕੋਲੇ ਪੇਪਰ ਹੁੰਦੇ ਆ ਉਹਦੇ ਸਾਰੇ ਕਾਰਡ ਬਣ ਜਾਂਦੇ ਨੇ ਹੌਲੀ ਹੌਲੀ, ਹੋਸਪਿਟਲ ਦਾ ਕਾਰਡ ਜਿਹੜਾ ਬਣ ਜਾਂਦਾ, ਫਿਰ ਹੌਲੀ ਹੌਲੀ ਬੈਂਕ ਵਗੈਰਾ ਦਾ ਸਾਰਾ ਕੁਛ ਬਣਦਾ, ਬੰਦੇ ਨੂੰ ਸੌਖਾ ਤਰੀਕਾ ਜਿਹੜਾ ਹੈਗਾ ਇੱਥੇ ਕੰਮ ਕਰਨ ਦਾ ਫਿਰ ਹੋ ਜਾਂਦਾ। ਕੱਚੇ ਬੰਦੇ ਇਹਨੂੰ ਰੱਖਣ ਦਾ ਜਿਹੜਾ ਫਾਇਦਾ ਉਹ ਨਹੀਂ ਹੈਗਾ, ਮਾਲਕ ਨੇ ਜਿਹੜੇ ਫਿਰ ਡਰਦੇ ਨੇ। ਇੱਥੇ ਸਰਕਾਰ ਆ ਜੁਰਮਾਨਾ ਲਾ ਦਿੰਦੀ ਆ, ਅਤੇ ਇੱਥੇ ਦੀ ਜਿਹੜੀ ਸਰਕਾਰ ਆ ਉਹ ਬਹੁਤ ਜ਼ਿਆਦਾ ਮਤਲਬ ਕੇਅਰ ਕਰਦੀ ਆ ਬੰਦੇ ਦੀ, ਵੀ ਇੱਥੇ ਜੇਕਰ ਸੱਟ ਲੱਗ ਜੇ ਵੀ ਉਹ ਬਿਨਾਂ ਸੱਟ ਬਿਨਾਂ ਦਵਾਈ ਤੋਂ ਹੈ ਨਾ ਇਲਾਜ ਤੋਂ ਤੁਰਿਆ ਫਿਰੇ ਤਾਂ ਫਿਰ ਉਹ ਚੰਗਾ ਨਹੀਂ ਸਮਝਦੇ ਇਹ ਚੀਜ਼ ਨੂੰ। ਅਤੇ ਮਾਲਕ ਨੂੰ ਸੋਚਦਾ ਵੀ ਤੁਸੀਂ ਗੱਦਾਰੀ ਕਰਦੇ ਹੋ, ਬੰਦੇ ਨਾਲ ਸ਼ੋਸ਼ਣ ਕਰਦੇ ਹੋ, ਤੁਸੀਂ ਇੱਕ ਬੰਦਾ ਫਰੀ ਰੱਖਿਆ ਹੋਇਆ। ਜਿਵੇਂ ਆਪਾਂ ਮਨੁੱਖਤਾ ਦੀ ਸੇਵਾ ਵਗੈਰਾ ਜਿੱਦਾਂ ਦੇ ਪੇਜ ਹੈਗੇ ਨੇ, ਆਪਾਂ ਦੇਖਦੇ ਹਾਂ ਭਈਏ ਘਰਾਂ ਦੇ ਵਿੱਚ ਰੱਖੇ ਹੋਏ ਵਿਚਾਰੇ ਕਿੰਨੇ ਕਿੰਨੇ ਸਾਲਾਂ ਤੋਂ ਤਰਸ ਖਾਂਦੇ ਹਾਂ ਆਪਾਂ ਵੀ ਨਾ ਕੋਈ ਪੈਸਾ, ਨਾ ਕੋਈ ਖਾਣ ਪੀਣ ਵਧੀਆ, ਨਾ ਕਮਰੇ ਵਧੀਆ। ਉਹ ਚੀਜ਼ ਹੈ ਜਿਹੜੀ ਇੱਥੇ ਥੋੜ੍ਹੀ ਜਿਹੀ ਸਖਤ ਆ ਵੀ ਇਹ ਬੰਦਾ ਇੱਥੇ ਰੁਲਣਾ ਨਹੀਂ ਚਾਹੀਦਾ, ਹਰ ਬੰਦਾ ਕੰਮ ਕਰੇ, ਆਪਣਾ ਕਮਾਵੇ, ਖਾਵੇ, ਘਰੇ ਸੋਵੇ। ਇਹ ਤਾਂ ਕਰਕੇ ਕੱਚੇ ਬੰਦੇ ਨੂੰ ਜਿਹੜਾ ਆਪਾਂ ਜਿਹੜੇ ਹੈਗੇ ਨੇ ਮਾਲਕ ਇੱਥੇ ਦੇ ਨਹੀਂ ਰੱਖਦੇ ਛੇਤੀ। ਹਾਂ, ਦੂਜੀ ਗੱਲ ਹੁੰਦੀ ਹੈ ਵੀ ਜਿਹੜੇ ਪੱਕੇ ਬੰਦੇ ਨੇ ਜਿਨ੍ਹਾਂ ਕੋਲੇ ਪੇਪਰ ਵੀ ਹੈਗੇ ਨੇ ਉਹਨਾਂ ਨੂੰ ਕੰਮ ਨਹੀਂ ਮਿਲਦਾ, ਕਈ ਵਾਰੀ ਉਹਨਾਂ ਨੂੰ ਬੋਲੀ ਨਹੀਂ ਆਉਂਦੀ। ਆਪਾਂ ਜ਼ਿਆਦਾ ਖਾਸ ਕਰਕੇ ਮੈਂ ਨਵੇਂ ਬੰਦੇ ਨੂੰ ਆਪਣੇ ਨਾਲ ਦੇ ਨੂੰ ਇਹ ਚੀਜ਼ ਕਹਿਣੀ ਚਾਹੁੰਦਾ ਵੀ ਆਪਾਂ ਨੇ ਬੋਲੀ ਜ਼ਰੂਰੀ ਸਿੱਖਣੀ ਆ। ਛੋਟੀਆਂ ਛੋਟੀਆਂ ਗੱਲਾਂ ਇੱਧਰ ਉੱਧਰ ਉੱਪਰ ਥੱਲੇ ਇੱਦਾਂ ਦੇ ਜਿਹੜੇ ਲਫ਼ਜ਼ ਨੇ ਸਾਰੇ ਇਟਾਲੀਅਨ ਭਾਸ਼ਾ ਦੇ ਵਿੱਚ ਆਪਾਂ ਲਿਖ ਕੇ ਰੱਖਣੇ ਆ। ਰਾਤ ਨੂੰ ਰੋਜ਼ ਦਸ ਬਾਰਾਂ ਲਫ਼ਜ਼ ਜਿਹੜੇ ਯਾਦ ਕਰਕੇ ਸੌਣਾ, ਅਤੇ ਜਿਹੜੇ ਯਾਦ ਕਰਕੇ ਸੁੱਤੇ ਆ ਅਤੇ ਉਹੀ ਸੁਪਨੇ ਦੇ ਵਿੱਚ ਆਪਾਂ ਨੂੰ ਜਿਹੜੇ ਆਉਂਦੇ ਨੇ, ਤੁਹਾਡੇ ਖਿਆਲਾਂ ਦੇ ਵਿੱਚ ਉਹ ਲਫ਼ਜ਼ ਥੋੜ੍ਹੀ ਹੌਲੀ ਹੌਲੀ ਚੱਲਦੇ ਸ਼ੁਰੂ ਹੋ ਜਾਣਗੇ, ਚੱਲਣੇ ਸ਼ੁਰੂ ਹੋ ਜਾਣਗੇ। ਸਵੇਰੇ ਜਿਹੜੇ ਲਫ਼ਜ਼ ਤੁਸੀਂ ਸੋਰੀ ਰਾਤ ਯਾਦ ਕੀਤੇ ਨੇ, ਸਵੇਰੇ ਉਹੀ ਤੁਸੀਂ ਫਿਰ ਦੁਬਾਰਾ ਯਾਦ ਕਰਕੇ ਕੰਮ 'ਤੇ ਜਾਣਾ। ਅਤੇ ਇਹ ਜਿਹੜੇ ਦਸ ਵਾਰ ਇਹ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਰਦਾ, ਅਤੇ ਅੱਜ ਮੈਨੂੰ ਅੱਠ ਨੌ ਮਹੀਨੇ ਹੋ ਗਏ, ਸੌ ਡੇਢ ਸੌ ਦੇ ਉੱਤੋਂ ਹੀ ਜਿਹੜੇ ਲਫ਼ਜ਼ ਨੇ ਮੇਰੇ ਯਾਦ ਹੋ ਗਏ। ਕਈ ਵਾਰੀ ਟਾਈਮ ਐ ਇੰਨਾ ਐਸਾ ਵੈਸਾ ਹੁੰਦਾ ਹੈ ਨਾ, ਆਪਾਂ ਨਹੀਂ ਉੱਦਾਂ ਦੀਆਂ ਉੱਦਾਂ ਦੇ ਕੰਮ ਕਰ ਸਕਦੇ, ਨਾ ਹੀ ਪੜ੍ਹ ਸਕਦੇ ਹਾਂ। ਅਤੇ ਬੋਲੀ ਸਿੱਖਣ ਦਾ ਸਿਰਫ ਸੌਖਾ ਤਰੀਕਾ ਇਹੀ ਆ ਯੂਟਿਊਬ ਤੋਂ ਹੈ ਨਾ, ਜਿੱਦਾਂ ਜਿੰਨੇ ਵੀ ਛੋਟੇ ਛੋਟੇ ਪੇਜ ਨੇ, ਵੱਡੇ ਪੇਜ ਨੇ, ਨੀਟਾ ਬ੍ਰਦਰ ਹੋ ਗਏ ਜਾਂ ਆਪਣੇ ਇਟਾਲੀਅਨ ਬੰਦੇ ਨੇ ਜਿਹੜੇ ਉਹ ਇੰਸਟਾ 'ਤੇ ਪੇਜ ਬਣੇ ਹੋਏ ਨੇ, ਹੁਣ ਉਹਨਾਂ ਦੇ ਨਾਮ ਨਹੀਂ ਪਤਾ, ਪਰ ਬਹੁਤ ਪੇਜ ਨੇ ਜਿਹੜੇ ਆਪਣੇ ਮੂਹਰੇ ਆ ਜਾਂਦੇ ਨੇ। ਤੁਸੀਂ ਇੱਕ ਪੇਜ ਫੋਲੋ ਕਰੋਗੇ ਸਾਰੇ ਤੁਹਾਡੇ ਸਾਹਮਣੇ ਆ ਜਾਣੇ ਆ।
ਦਸ ਬਾਰਾਂ ਲਫ਼ਜ਼ ਸਿੱਖਣੇ, ਰੋਜ਼ ਬੋਲਣੇ ਸ਼ੁਰੂ ਕਰੀਏ, ਹੈ ਨਾ, ਅਤੇ ਉਹਦੇ ਜਿਵੇਂ ਲਿਖਿਆ ਸੇਮ ਲਫ਼ਜ਼ ਉਹਦੇ ਸੇਮ ਪੰਜਾਬੀ ਲਿਖ ਲਓ ਥੱਲੇ, ਪੰਜਾਬੀ 'ਚ ਬੋਲੋ। ਹੌਲੀ ਹੌਲੀ ਤੁਹਾਨੂੰ ਆਪਣੀ ਜਿਹੜੀ ਹੈਗੀ ਆ ਇੱਦਾਂ ਦੀ ਬੋਲੀ ਆ, ਉਹ ਹੌਲੀ ਹੌਲੀ ਦਿਮਾਗ ਦੇ ਵਿੱਚ ਫਿੱਟ ਬੈਠਣੀ ਸ਼ੁਰੂ ਹੋ ਜਾਣੀ ਆ। ਜਿਹੜੇ ਆਪਣੇ ਤੋਂ ਪਹਿਲਾਂ ਬੰਦੇ ਆਏ ਸੀ, ਉਹ ਵੀ ਹੁਣ ਤੱਕ ਇੱਦਾਂ ਹੀ ਸਿੱਖੇ ਨੇ, ਹੈ ਨਾ। ਚਲੋ ਉਦੋਂ ਤਾਂ ਫੋਨ ਫਾਨ ਨਹੀਂ ਹੁੰਦੇ ਸੀ, ਹੈ ਨਾ, ਦੋ ਹਜ਼ਾਰ ਚਾਰ ਪੰਜ ਦੇ ਵਿੱਚ। ਅੱਜ ਕੱਲ੍ਹ ਤਾਂ ਕਾਫੀ ਹੈਗੀ ਆ ਜਿਹੜੀ ਜਾਣਕਾਰੀ ਆਪਾਂ ਨੂੰ ਫੋਨਾਂ ਦੇ ਵਿੱਚ ਮਿਲ ਜਾਂਦੀ ਹੈ। ਕੱਚੇ ਬੰਦੇ ਦੀ ਜਿਹੜੀ ਮੈਂ ਗੱਲ ਕੀਤੀ ਆ, ਉਹ ਚੀਜ਼ ਦਾ ਜ਼ਿਆਦਾ ਖਾਸ ਧਿਆਨ ਰੱਖਿਆ ਜਾਵੇ। ਅਗਰ ਖੇਤੀਬਾੜੀ ਦੇ ਵਿੱਚ ਤੁਹਾਨੂੰ ਕੰਮ ਮਿਲਦਾ ਤਾਂ ਬਾਹਲਾ ਜ਼ੋਰ ਲਾਉਣ ਦੀ ਲੋੜ ਨਹੀਂ ਅਤੇ ਧਿਆਨ ਰੱਖਣ ਦੀ ਜ਼ਰੂਰਤ ਆ। ਹਰ ਕੰਮ ਨੂੰ ਬਹੁਤ ਜ਼ਿਆਦਾ ਧਿਆਨ ਦੇ ਨਾਲ ਕਰਨ ਦੀ ਜ਼ਰੂਰਤ ਆ। ਅਗਰ ਸੱਟ ਫੇਟ ਸਾਡੇ ਲੱਗੇ ਹੀ ਨਾ, ਬੰਦਾ ਇਹ ਸੋਚ ਕੇ ਚੱਲੇ ਵੀ ਲੱਗੇ ਹੀ ਨਾ, ਬਹੁਤ ਜ਼ਿਆਦਾ ਬਚਾਅ ਦੇ ਨਾਲ ਚੱਲਣਾ ਪੈਂਦਾ, ਕਿਉਂਕਿ ਇੱਥੇ ਅਗਰ ਤੁਹਾਨੂੰ ਪੰਜ ਸੌ ਛੇ ਸੌ ਰੁਪਈਆ ਮਿਲਦਾ, ਸਾਲ ਖੰਡ ਬੰਦਾ ਹੌਲੀ ਹੌਲੀ ਕੰਮ ਕਰਦਾ, ਫਿਰ ਅਜੀਲ ਲੈ ਕੇ ਤੁਸੀਂ ਕਿਤੇ ਵੀ ਕੰਮ ਕਰ ਸਕਦੇ ਹੋ। ਮੈਂ ਹਜੇ ਅਜੀਲ ਲਈ ਹੋਈ ਆ ਅਤੇ ਮੇਰੇ ਕੋਲ ਪੇਪਰ ਨੇ, ਉਹ ਚਲੋ ਇੱਕ ਦੋ ਅਪ੍ਰੈਲ ਲੰਘ ਕੇ ਇੱਕ ਦੋ ਕਾਰਡ ਨੇ ਜਿਹੜੇ ਮਿਲ ਜਾਣਗੇ ਹੌਲੀ ਹੌਲੀ। ਬਾਕੀ ਹਜੇ ਮੈਨੂੰ ਉਹ ਚੀਜ਼ ਦਾ ਪ੍ਰੋਸੈਸ ਨਹੀਂ ਪਤਾ, ਹਜੇ ਬਾਕੀ ਪੇਪਰਾਂ ਦੀ ਜਾਣਕਾਰੀ ਮੈਨੂੰ ਨਹੀਂ ਪਤਾ, ਪਰ ਛੋਟੀ ਮੋਟੀਆਂ ਗੱਲਾਂ ਨੇ ਜਿਹੜੀਆਂ ਆਪਾਂ ਨੂੰ ਸ਼ੌਂਕ ਆ ਦੱਸਣ ਦਾ। ਮੇਰੀ ਆ ਡਾਇਰੀ 'ਤੇ ਲਿਖਿਆ ਹੁੰਦਾ ਸਾਰਾ ਕੁਛ ਹੀ, ਹੈ ਨਾ, ਨਿੱਕੀਆਂ ਨਿੱਕੀਆਂ ਗੱਲਾਂ ਪਤਾ ਲੱਗਦੀਆਂ, ਨਵੇਂ ਬੰਦੇ ਨੂੰ ਨਹੀਂ ਪਤਾ ਹੁੰਦਾ। ਹੁਣ ਜਿਵੇਂ ਬੱਸ ਦੇ ਵਿੱਚ ਕਿਸੇ ਬੰਦੇ ਦਾ ਮੂਲਤਾ ਹੋ ਗਿਆ ਅਤੇ ਉਹ ਮੈਨੂੰ ਬੜਾ ਤਰਸ ਆਇਆ ਉਹਦੇ 'ਤੇ। ਉਹਦੇ ਕੋਲ ਸੱਤਰ ਅੱਸੀ ਰੁਪਈਏ ਸੀਗੇ ਅਤੇ ਉਨਤਾਲੀ ਚਾਲੀ ਰੁਪਈਏ ਉਹਨਾਂ ਦੇ, ਉਹਨੇ ਢਾਈ ਰੁਪਈਏ ਦੀ ਟਿਕਟ ਸੀਗੀ ਅਤੇ ਪੈਸੇ ਕੱਟ ਲਏ ਅਤੇ ਉਹਨੂੰ ਬੋਲੀ ਨਹੀਂ ਸੀ ਆਉਂਦੀ, ਹੈ ਨਾ, ਬਿਲਕੁਲ ਉਹ ਈਓ ਈਓ ਕਰੀ ਜਾਵੇ। ਚੱਲ ਮੈਂ ਤਾਂ ਫਿਰ ਵੀ ਮਾੜਾ ਮੋਟਾ ਸੀਗਾ ਵੀ ਚੱਲ ਮੈਂ ਦੱਸ ਦਿੰਦਾ ਭਾਈ ਨਵਾਂ ਬੰਦਾ, ਪਰ ਉਹ ਸੁਣਦੇ ਨਹੀਂ ਨਵੇਂ ਨੂੰ, ਜਿਹੜਾ ਪੁਰਾਣਾ ਚਾਹੇ ਨਵਾਂ, ਉਹਨਾਂ ਨੇ ਮੂਲਤਾ ਕਰਨਾ ਹੀ ਕਰਨਾ। ਅਤੇ ਫਿਰ ਮੈਂ ਉਹਨੂੰ ਦੱਸਿਆ, ਭਾਈ ਪਾਸਪੋਰਟ ਦੀ ਫੋਟੋ ਦਿਖਾ ਦੇ। ਉਹਨਾਂ ਨੇ ਮੂਲਤਾ ਕਰਕੇ ਪਰਚੀ ਤੇਰੇ ਹੱਥ 'ਤੇ ਰੱਖ ਦੇਣੀ ਹੈ, ਗੱਲ ਖਤਮ। ਉਹ ਡਰਦਾ ਸੀ ਅਗਲਾ, ਹੈ ਨਾ। ਪਰ ਐਂ ਬੰਦੇ ਨੂੰ ਤਰਸ ਆਉਂਦਾ ਵੀ ਜਦੋਂ ਤੁਹਾਨੂੰ ਚਾਰ ਪੰਜ ਲਫ਼ਜ਼ ਆਉਂਦੇ ਹੋਣਗੇ, ਤੁਸੀਂ ਦੱਸ ਸਕਦੇ ਹੋ, ਸਮਝ ਸਕਦੇ ਹੋ। ਇਸ ਕਰਕੇ ਕੱਚੇ ਬੰਦੇ ਦਾ ਜਿਹੜਾ ਇੱਥੇ ਹੈਗਾ ਬਹੁਤ ਜ਼ਿਆਦਾ ਔਖਾ। ਇਸ ਕਰਕੇ ਜਿਹੜਾ ਕੰਮ ਤੁਹਾਨੂੰ ਉਹ ਔਖਾ ਮਿਲਦਾ, ਜਿੱਥੇ ਵੀ ਮਿਲਦਾ, ਬਹੁਤ ਜ਼ਿਆਦਾ ਧਿਆਨ ਦੇ ਨਾਲ, ਕਿਸੇ ਦੇ ਨਾਲ ਲੜਾਈ ਝਗੜੇ ਤੋਂ ਅਲੱਗ ਹੋ ਕੇ ਆਪਾਂ ਆਪਣਾ ਕੰਮ ਕਰ ਸਕਦੇ ਹਾਂ। ਇੰਡੀਆ ਪੰਜਾਬ ਦੇ ਵਿੱਚ ਜਿੱਦਾਂ ਵੀ ਆਪਾਂ ਮਿਹਨਤ ਕਰਦੇ ਹਾਂ, ਉਹੀ ਮਿਹਨਤ ਇੱਥੇ ਆ, ਪਰ ਇੱਥੇ ਐਂ ਆ ਵੀ ਪੈਸੇ ਵਧੀਆ ਬਣਦੇ ਆ ਅਤੇ ਕੰਮ ਉਨਾ ਹੀ ਆ। ਹੋ ਸਕਦਾ ਵੀ ਉੱਥੇ ਨਾਲੋਂ ਦੋ ਚਾਰ ਘੰਟੇ ਆਪਣਾ ਕੰਮ ਇੱਥੇ ਘੱਟ ਹੀ ਹੋਵੇ, ਹੈ ਨਾ, ਦਸ ਬਾਰਾਂ ਘੰਟੇ ਜਾਂ ਅੱਠ ਘੰਟੇ, ਨੌ ਘੰਟੇ, ਜਿੱਥੇ ਵੀ ਆਪਾਂ ਕੰਮ ਕਰਦੇ ਹਾਂ ਇਮਾਨਦਾਰੀ ਨਾਲ ਔਰ ਪਰਮਾਤਮਾ ਨੂੰ ਚੇਤੇ ਕਰਕੇ। ਅਗਰ ਆਪਾਂ ਤੁਸੀਂ ਸਿੱਖ ਧਰਮ ਦੇ ਨਾਲ ਬਿਲੋਂਗ ਕਰਦੇ ਹੋ ਤਾਂ ਸਵੇਰੇ ਮਹਾਰਾਜ ਦਾ ਨਾਮ ਲੈ ਕੇ ਉੱਠਣਾ ਅਤੇ ਨਾਮ ਲੈ ਕੇ ਸੌਣਾ, ਹੈ ਨਾ, ਹਰ ਇੱਕ ਦਾ ਸ਼ੁਕਰਾਨਾ ਕਰਨਾ ਅਤੇ ਸਾਨੂੰ ਵਧੀਆ ਜ਼ਿੰਦਗੀ ਦੇਣ ਦੀ ਇੱਛਾ ਕਰਨੀ ਅਤੇ ਇੱਛਾ ਰੱਖਣੀ ਪਰਮਾਤਮਾ ਅੱਗੇ। ਪਰਮਾਤਮਾ ਰੋਜ਼ ਜ਼ਰੂਰ ਆਪਣੇ 'ਤੇ ਜਿਹੜੀ ਹੈਗੀ ਆ ਮਿਹਰ ਕਰੂਗਾ, ਕਿਉਂਕਿ ਬੰਦੇ ਦੀ ਜਿਹੜੀ ਨੀਅਤ ਸਾਫ਼ ਆ ਅਤੇ ਨੀਤਾਂ ਨੂੰ ਮੁਰਾਦਾਂ ਹੁੰਦੀਆਂ, ਨੀਅਤ ਸਾਫ਼ ਦੇ ਨਾਲ ਹਰ ਇੱਕ ਕੰਮ ਬਣਦਾ ਹੁੰਦਾ। ਕਦੇ ਵੀ ਕਿਸੇ ਪ੍ਰਤੀ ਦਿਲ ਦੇ ਵਿੱਚ ਗੱਦਾਰੀ ਨਾ ਰੱਖੋ, ਕਦੇ ਵੀ ਕਿਸੇ ਵੀ ਇਨਸਾਨ ਦੇ ਲਈ ਮਾੜਾ ਨਾ ਸੋਚੋ, ਕਿਉਂਕਿ ਜੇ ਆਪਾਂ ਮਾੜਾ ਸੋਚ ਲਿਆ ਤਾਂ ਆਪਣੇ ਕਰਮਾਂ ਦੇ ਵਿੱਚ ਸਾਰਾ ਕੁਛ ਲਿਖਿਆ ਜਾਂਦਾ ਪਹਿਲਾਂ ਹੀ। ਇਸ ਕਰਕੇ ਪਰਮਾਤਮਾ ਨੂੰ ਰੋਜ਼ ਧਿਆਉਣ ਦੀ ਕੋਸ਼ਿਸ਼ ਕਰਨੀ ਆ, ਚਾਹੇ ਬੰਦਾ ਜਿੰਨਾ ਮਰਜ਼ੀ ਖਾਂਦੇ ਪੀਂਦੇ ਹੋ, ਪਰ ਫਿਰ ਵੀ ਉਸ ਪਰਮਾਤਮਾ ਨੂੰ, ਅਕਾਲ ਪੁਰਖ ਨੂੰ ਕਦੇ ਨਾ ਭੁੱਲੋ। ਉਹ ਤੁਹਾਨੂੰ ਬਹੁਤ ਜਿਹੜੀਆਂ ਚੀਜ਼ਾਂ ਨੇ ਐਸੀਆਂ ਦਿਖਾ ਦੂਗਾ, ਆਪਾਂ ਨੂੰ ਪਤਾ ਵੀ ਨਹੀਂ ਲੱਗਣਾ। ਬਾਕੀ ਹੋਰ ਜਿਹੜੀਆਂ ਵੀਡੀਓ ਆਉਣਗੀਆਂ ਆਪਾਂ ਜ਼ਰੂਰ ਸ਼ੇਅਰ ਕਰਾਂਗੇ, ਹੈ ਨਾ, ਜਿੰਨੀਆਂ ਵੀ ਜਾਣਕਾਰੀਆਂ ਮਿਲਦੀਆਂ ਨੇ ਆਪਾਂ ਪੁੱਛ ਪੁੱਛ ਕੇ ਜ਼ਰੂਰ ਸ਼ੇਅਰ ਕਰਾਂਗੇ ਸਾਰੀਆਂ। ਤੁਸੀਂ ਇਸ ਚੈਨਲ ਨੂੰ, ਮੇਰੀ ਵੀਡੀਓ ਨੂੰ ਉਹਨਾਂ ਤੱਕ ਸ਼ੇਅਰ ਕਰ ਸਕਦੇ ਹੋ ਜਿਹੜੇ ਬੰਦੇ ਤੁਹਾਡੇ ਲਿੰਕ 'ਚ ਦੋ ਨੇ, ਚਾਰ ਨੇ। ਮੈਂ ਸਾਰਿਆਂ ਬੰਦਿਆਂ ਨੂੰ ਨਹੀਂ ਕਹਿੰਦਾ ਹੁੰਦਾ ਵੀ ਸ਼ੇਅਰ ਕਰ ਦਿਓ, ਚੱਕ ਦਿਓ ਕੰਮ। ਦੋ ਚਾਰ ਬੰਦੇ ਜਿੰਨੇ ਤੁਹਾਡੀ ਕੱਚੇ ਬੰਦੇ ਨੇ, ਜਿਹਨੂੰ ਨੌਲੇਜ ਮਿਲ ਸਕਦੀ ਹੈ ਮਾੜੀ ਮੋਟੀ, ਤੁਸੀਂ ਉਹਦੇ ਤੱਕ ਵੀਡੀਓ ਪਹੁੰਚਾ ਸਕਦੇ ਹੋ। ਦੋ ਚਾਰ ਬੰਦੇ ਨੇ ਚਾਹੇ ਪੰਜ ਨੇ। ਤੁਹਾਡਾ ਧੰਨਵਾਦ।